ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਵਹਿੜ ਸੇਲ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਨਵਦੀਪ ਸਿੰਘ ਤੇ ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਪਿੰਡ ਵੀਰੇ ਜਿਵੇਂ ਕਿ ਭਾਗੀ ਕੇ ਹੋ ਗਏ, ਧੂਰਕੋਟ ਹੋ ਗਿਆ, ਲਹਾਰਾ ਹੋ ਗਿਆ, ਨਿਹਾਲ ਸਿੰਘ ਵਾਲਾ ਹੋ ਗਿਆ।
ਠੀਕ ਆ, ਇਹ ਆਪਾਂ ਨੂੰ ਨੇੜੇ ਰਹਿ ਜਾਂਦੇ ਆ।
ਹਾਂਜੀ, ਇਹ ਨੇੜੇ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ 9877878295।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਇਹ ਵੀਰੇ ਹੁਣ ਦੂਜੇ ਸੂਏ ਸੂਈ ਸੀਗੀ।
ਦੂਜਾ ਸੂਆ ਸੂਈ ਵੀ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
4 ਕੁ ਮਹੀਨੇ ਹੋ ਗਏ।
4 ਮਹੀਨੇ।
ਹਾਂ।
ਤੇ ਬੱਚਾ ਬਾਈ?
ਬੱਚਾ ਤਾਂ ਮਰ ਗਿਆ ਸੀਗਾ, ਪਰ ਉਹ ਹੁਣ ਇਸ ਵੇਲੇ 4 ਮਹੀਨੇ ਹੋਈ ਆ, ਰਹੀ ਵੀ ਆ ਇਹ।
ਠੀਕ ਆ ਬਾਈ, 4 ਮਹੀਨੇ ਹੋ ਗਏ ਸੂਈ ਨੂੰ। ਚੈੱਕ ਚ ਤਾਂ ਹੁੰਦੀ ਨਹੀਂ ਹਨਾ?
ਹਾਂ, ਦੋ ਚੈੱਕ ਚ ਨਹੀਂ ਆਉਂਦੀ, ਉਹ ਸਾਨੂੰ ਤਸੱਲੀ ਆ, ਰਹੀ ਵੀ ਆ ਇਹ।
ਠੀਕ।
1.5 ਮਹੀਨੇ ਦੀ।
1.5 ਮਹੀਨੇ ਦੀ ਗੱਭਣ। ਠੀਕ ਆ ਬਾਈ, ਤਸੱਲੀ ਬਾਈ ਹਜੇ ਮੰਨ ਕੇ ਚਲੋ ਵੀ ਹੋਣੀ ਨਹੀਂ, ਕਿਉਂਕਿ 2 ਮਹੀਨਿਆਂ ਤੋਂ ਬਾਅਦ ਪਸ਼ੂ ਜਾ ਕੇ ਚੈੱਕ ਹੁੰਦਾ ਕਿਤੇ ਜਾ ਕੇ। ਤੇ ਬਾਈ ਕਹਿੰਦਾ ਊਂ ਸਾਡੇ ਵੱਲੋਂ ਕਨਫਰਮ ਆ ਵੀ ਗੱਭਣ ਹੋ ਸਕਦੀ ਹੈ ਪੱਕਾ ਕਿ ਨਹੀਂ ਬਾਈ? ਬਾਕੀ ਅਗਲੇ ਦੇ ਕਰਮ ਆ। ਥਣ ਕੁਆਲਿਟੀ ਆਪਾਂ ਬਾਈ ਚੈੱਕ ਕਰਵਾਉਣਾ, ਬਹੁਤ ਚੰਗਾ ਥਣ ਲੱਗਿਆ ਵਾ, ਚਾਰੇ ਥਣ ਪੂਰੀ ਵਿੱਥੀ ਤੇ ਮਾਰ ਦੋ ਬਾਈ, ਕੋਈ ਗੱਲ ਨੀ।
ਮਾਰਾਂ।
ਲੈ ਚਵਾਈ ਬਾਈ ਚੈੱਕ ਕਰੋ, ਚਵਾਈ ਬਹੁਤ ਚੰਗੀ ਆ ਨਾ ਬਾਈ?
ਹਾਂ।
ਕਿਆ ਬਾਤ ਆ। ਚਵਾਈ ਇੱਕ ਨੰਬਰ ਆ ਗਈ, ਬਹੁਤ ਚੰਗਾ ਚੋਣ ਲੱਗਿਆ। ਤੇ ਬਾਈ ਕਿੰਨਾ ਦੁੱਧ ਹੈ ਥੱਲੇ ਹੁਣ?
ਇਹਦੇ ਹੈਗਾ ਵੀਰੇ 14 ਲੀਟਰ।
14 ਲੀਟਰ। ਊਂ ਸਾਊ ਸੀਲ ਆ?
ਹਾਂ, ਪੂਰੀ ਸਾਊ ਸੀਲ ਆ ਵੀਰੇ, ਜਮਾਂ ਨਹੀਂ ਕੋਈ ਲੱਤ ਲੁੱਤ ਜਮਾਂ ਨਹੀਂ ਮਾਰਦੀ।
ਠੀਕ ਆ। ਟਾਈਮ ਬਾਈ ਥੋੜਾ ਹੋਇਆ, 11:30 ਵਜੇ ਦਾ ਟਾਈਮ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤਿਆਰ ਕਿਵੇਂ ਹੁੰਦੀ ਹੈ ਜੀ ਆਥਣ ਨੂੰ?
ਪੂਰੀ ਵਧੀਆ।
ਠੀਕ ਆ, ਵਧੀਆ ਤਿਆਰ ਹੁੰਦੀ ਹੈ ਸ਼ਾਮ ਤੱਕ। ਖੋਲ ਦੇ ਬਾਈ, ਤੋਰ ਦੇ ਮਾੜੀ ਜਿਹੀ। ਕੱਦ ਬਾਈ ਬਹੁਤ ਚੰਗਾ। ਬਾਕੀ ਦੱਸਿਆ ਬਾਈ ਦੇ ਮੁਤਾਬਕ ਬਾਈ ਕਹਿੰਦਾ 1.5 ਕੁ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਤੇ ਕਨਫਰਮ ਚ ਹਜੇ ਆਉਂਦੀ ਨਹੀਂ ਬਾਈ, 2 ਤੋਂ ਬਾਹਰ ਜਾ ਕੇ ਚੈੱਕ ਹੋਣਾਗਾ। ਤੇ ਊਂ ਕਹਿੰਦਾ ਵੀ ਤਸੱਲੀ ਆ ਆਪਣੀ, ਸ਼ਾਇਦ ਗੱਭਣੀ ਆ ਪੱਕੀ ਤੌਰ ਤੇ। ਖੋਲ ਦੇ ਬਾਈ, ਤੋਰ ਦੇ। ਦੁੱਧ ਵੀ ਬਾਈ ਨੇ ਇਸ ਟਾਈਮ ਚੰਗਾ ਤਿਆਰ ਦੱਸਿਆ। ਬੱਚਾ ਸੀ ਜਿਹੜਾ ਉਹ ਬਾਈ ਐਕਸਪਾਇਰ ਹੋ ਗਿਆ ਸੀ ਇਹਦਾ। ਤੋਰਾ ਤਾਰਾ ਆਪਾਂ ਚੈੱਕ ਕਰਵਾਉਣਾ, ਤੋਰ ਦੋ ਬਾਈ ਇਹਦਾ ਬਾਹਰ ਨੂੰ। ਕੱਦ ਵਾਲੀ ਆ ਬਈ, ਬਰੀਡ ਬਹੁਤ ਆ। ਸਾਈਨਿੰਗ ਸੂਨਿੰਗ ਦੀ ਗੱਲ ਕਰੀਏ ਫੁੱਲ ਆ ਕਰਮ ਵਾਲੀ, ਪਲੀ ਪੁਲੀ ਵੀ ਬਹੁਤ ਆ, ਵੱਡੀ ਆ। ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ। ਤੇ ਬਾਈ ਮੁੱਲ ਇਹਦਾ ਕੀ ਰਹੂਗਾ ਫਿਰ?
ਮੁੱਲ ਇਹਦਾ ਵੀਰੇ 55,000।
55,000।
ਮਾਣ ਤਾਣ ਕਰ ਦਾਂਗੇ ਆਪਾਂ।
ਠੀਕ ਆ, 55,000 ਰੁਪਿਆ ਬਾਈ ਕਹਿੰਦੇ ਮੁੱਲ ਆ। ਬਾਕੀ ਆਏ ਗਏ ਦਾ ਮਾਣ ਤਾਣ ਬਾਈ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਲੇਵੇ ਦੀ ਜੇ ਗੱਲ ਕਰੀਏ ਬਾਈ, ਬਹੁਤ ਚੰਗਾ ਥਣ ਲੱਗਿਆ, ਪੂਰੀ ਵਿੱਥੀ ਦੇ ਚਾਰੇ ਥਣ ਨਿਖੜਵਾਂ ਥਣ ਲੱਗਿਆ ਵਾ।
ਆਏਂ ਨੀ ਗਾ ਕਿ ਬਾਈ ਕੋਈ ਆ ਜਾਊਗਾ ਤੇ 19 21 ਦਾ ਹਨਾ ਕੋਈ ਗੱਲਬਾਤ ਹੋ ਜੂ, ਚਾਰੇ ਥਣ ਵਧੀਆ ਚੱਲਦੇ ਆ। ਆਪਾਂ ਲਾਂਭੇ ਵਾਲੀ ਗੱਲ ਨਹੀਂ ਕਿ ਬਾਈ ਤੁਸੀਂ ਵੀਡੀਓ 'ਚ ਕੀ ਕਿਹਾ ਤੇ ਆ ਕੀ ਆ। ਜਮਾਂ ਸਹੀ ਆ, ਜਿਹੜੀ ਗੱਲ ਕਹੀ ਆ ਸੱਚੀ ਆ।
ਠੀਕ ਆ ਬਾਈ।
ਹਾਂਜੀ।
ਓਕੇ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।